ਜੋ ਚਿੱਟਾ ਨਸ਼ਾ ਵਿਕ ਰਿਹਾ ਉਹ ਤੇ ਕੋਈ ਠੱਲ ਨਹੀਂ ਪੈ ਰਹੀ। ਡਰਾਮੇ ਸਰਕਾਰ ਬਹੁਤ ਕਰ ਰਹੀ ਹੈ, ਗਰੀਬਾਂ ਦੇ ਘਰ ਬਹੁਤ ਢਾਹ ਰਹੀ ਹੈ, ਪਰ ਜਿਵੇਂ ਨੌਜਵਾਨ ਪਹਿਲਾਂ ਟੀਕੇ ਲਾ ਕੇ ਮਰਦੇ ਸੀ ਉਸੇ ਤਰ੍ਹਾਂ ਹੁਣ ਮਰ ਰਹੇ ਨੇ, ਜ਼ਿਆਦਾ ਕੋਈ ਫਰਕ ਨਹੀਂ ਹੈਗਾ। ਕਿਉਂਕਿ ਪਹਿਲਾਂ ਮਜੀਠੀਏ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਮਜੀਠੀਆ ਚਿੱਟੇ ਦਾ ਤਸਕਰ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਤੇ ਇਹਨਾਂ ਦੇ ਪ੍ਰਧਾਨ ਤੱਕ ਤੇ ਉਦੋਂ ਬਾਅਦ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀਵਾਲ ਤੱਕ, ਇਹ ਬੋਰਡ ਪੰਜਾਬ ਦੇ ਵਿੱਚ ਲਾਏ ਸੀ। ਪਰ ਮਜੀਠੀਏ ਨੇ ਉਦੋਂ ਬਾਅਦ ਚਲੋ ਆਪਣਾ ਕੇਸ ਲੜਿਆ, ਕੁਝ ਵੀ ਲੜਿਆ, ਕੇਜਰੀਵਾਲ ਸਾਹਿਬ ਨੇ ਜਿਹੜੇ ਉਹ ਮਾਫੀ ਮੰਗ ਗਏ, ਕਿਉਂਕਿ ਮਾਫੀ ਮੰਗ ਮਹਿਕਮਾ ਹੈ। ਤੇ ਮੈਂ ਹੁਣ ਇਹੀ ਗੱਲ ਕਹਿਣ ਲੱਗਿਆ ਕਿ ਮਜੀਠੀਆ ਹੁਣ ਚੱਕ ਤਾਂ ਲਿਆ ਭਗਵੰਤ ਮਾਨ ਸਾਹਿਬ, ਚੱਕ ਲਿਆ। ਦੇਖੋ ਜੇ ਉਹ ਦੋਸ਼ੀ ਹੈ ਤਾਂ ਤੁਸੀਂ ਚੱਕ ਲਿਆ ਤੇ ਕਾਰਵਾਈ ਕੀਤੀ ਤਾਂ ਬਹੁਤ ਤੁਹਾਡਾ ਧੰਨਵਾਦ ਹੈ, ਪਰ ਜੇ ਹੁਣ ਚੱਕਿਆ ਤਾਂ ਉਹਨੂੰ ਠੋਕ ਕੇ ਸਾਹ ਲਿਓ, ਉਹਦੇ ਸੰਬੰਧੀ ਜਿਹੜੇ ਤੁਹਾਡੇ ਕੋਲੇ ਪ੍ਰੂਫ ਨੇ ਉਹਨੂੰ ਫਸਾ ਕੇ ਸਾਹ ਲਿਓ, ਉਹਦਾ ਘਰ ਢਾਹ ਕੇ ਸਾਹ ਲਿਓ। ਐਵੇਂ ਫਿਰ ਬਾਅਦ ਦੇ ਵਿੱਚ ਮਾਫੀਆਂ ਜਾਂ ਨਾ ਮੰਗੀ ਜਾਇਓ ਜੀ, ਹੱਥ ਤਾਂ ਐ ਹੋ ਗਿਆ ਜੀ, ਸਾਥੋਂ ਗਲਤਫਹਿਮੀ ਹੋ ਗਈ, ਜਿਵੇਂ ਪਹਿਲਾਂ ਤੁਹਾਡੇ ਕੇਜਰੀਵਾਲ ਨੇ ਮੰਗੀ ਆ, ਦਿੱਲੀ ਵਾਲੇ ਲਾਲੇ ਨੇ ਮੰਗੀ ਆ। ਪਹਿਲਾਂ ਵੀ ਤਾਂ ਅਗਲੇ ਨੇ ਗੋਡੀ ਹੱਥ ਲਵਾਏ ਐ, ਪਹਿਲਾਂ ਵੀ ਤਾਂ ਮਾਫੀਆਂ ਮੰਗ ਕੇ ਖੜਾ ਸੁੱਟਿਆ। ਆ ਪੰਜਾਬ ਦੇ ਪੁੱਤਾਂ ਤੋਂ ਉਹੀ ਪੋਸਟਰ ਲਵਾਈ ਗਏ ਕਹਿ ਕਹਿ ਕੇ ਵੀ ਸਾਰੇ ਪੋਸਟਰ ਲਾਓ ਜੀ ਮਜੀਠੀਆ ਚਿੱਟੇ ਦਾ ਤਸਕਰ ਹੈ। ਜਦੋਂ ਉਹਦੀ ਫੜਨ ਦੀ ਵਾਰੀ ਆਉਂਦੀ ਹੈ ਤੇ ਤੁਸੀਂ ਫਿਰ ਪਰਾਂ ਹੋ ਜਾਂਦੇ ਹੋ, ਮਾਫੀਆਂ ਮੰਗ ਜਾਂਦੇ ਹੋ। ਜੇ ਹੁਣ ਕੱਲ ਉਹਦੇ ਉਹਨੂੰ ਚੱਕ ਲਿਆ, ਭਾਵੇਂ ਵਿਜੀਲੈਂਸ ਕਹਿ ਰਹੀ ਹੈ ਕਿ ਉਹਦੀ ਆਮਦਨ ਚ ਵਾਧਾ ਹੈ, ਪਤਾ ਨਹੀਂ ਵੀ ਪੰਜ ਸੌ ਕਰੋੜ ਦਾ ਪਤਾ ਨਹੀਂ ਕੀ ਸਿਸਟਮ ਹੈ, ਭਾਵੇਂ ਉਹ ਚ ਚੱਕਿਆ, ਪਰ ਹੁਣ ਉਹ ਜੇਲ੍ਹ ਦੇ ਅੰਦਰ ਹੈ, ਜੇਲ੍ਹ ਚ ਬੈਠੇ ਜਿਵੇਂ ਨੌਜਵਾਨਾਂ ਤੇ ਅੰਮ੍ਰਿਤਪਾਲ ਉਹਨੂੰ ਤਾਂ ਐਨਐਸਏ ਲਾਈ ਜਾਂਦੇ ਹੋ, ਉਸੇ ਤਰ੍ਹਾਂ ਫਿਰ ਹੁਣ ਚਿੱਟੇ ਵਾਲਾ ਕੇਸ ਵੀ ਚਲਾ ਹੀ ਲਿਓ। ਜਿਵੇਂ ਪੰਜਾਬ ਦੇ ਸਿੱਖਾਂ ਤੇ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਧੱਕੇ ਹੋਏ ਨੇ, ਹਰ ਸਾਲ ਬਾਅਦ ਉਹਦੀ ਐਨਐਸਏ ਵਧਾ ਦਿੰਦੇ ਹੋ, ਉਸੇ ਤਰ੍ਹਾਂ ਹੁਣ ਮਜੀਠੀਆ ਜੇਲ੍ਹ ਦੇ ਅੰਦਰ ਹੈ, ਮੌਕਾ ਮਿਲ ਗਿਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਹੁਣ ਜੇਲ੍ਹ ਦੇ ਵਿੱਚ ਬੈਠੇ ਤੇ ਇਨਕੁਆਇਰੀਆਂ ਚਿੱਟੇ ਦੀਆਂ ਵੀ ਕਰਾ ਲਓ। ਜਿਹੜਾ ਕਦੇ ਤੁਹਾਡਾ ਕੇਜਰੀਵਾਲ ਕਹਿੰਦਾ ਸੀ ਕਿ ਮਜੀਠੀਆ ਚਿੱਟੇ ਦਾ ਤਸਕਰ ਦਸ ਦਿਨਾਂ ਦੇ ਵਿੱਚ ਕਾਲਰ ਤੋਂ ਫੜ ਕੇ ਅੰਦਰ ਕਰ ਦਾਂਗੇ, ਉਹ ਤਾਂ ਉਦੋਂ ਮਾਫੀ ਮੰਗ ਗਿਆ ਸੀ। ਮੈਂ ਹੁਣ ਤੁਹਾਨੂੰ ਕਹਿਣਾ ਕਿ ਤੁਸੀਂ ਨਾ ਪੰਜ ਚਾਰ ਦਿਨਾਂ ਨੂੰ ਮਾਫੀ ਮੰਗ ਜਿਓ, ਜੇ ਹੁਣ ਫੜਿਆ ਫਿਰ ਠੋਕਿਓ ਚੰਗੀ ਤਰ੍ਹਾਂ। ਪੰਜਾਬ ਡਰਾਮੇ ਨਹੀਂ ਚਾਹੁੰਦਾ, ਪੰਜਾਬ ਕਾਰਵਾਈ ਚਾਹੁੰਦਾ। ਚਿੱਟੇ ਦੇ ਤਸਕਰਾਂ ਤੇ ਕਰੋ, ਠੋਕ ਕੇ ਕਰੋ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਰ ਇਹ ਨਾ ਹੋਵੇ ਕਿ ਪੰਜ ਚਾਰ ਦਿਨਾਂ ਬਾਅਦ ਤੁਹਾਡੀ ਵੀਡੀਓ ਆ ਜੇ ਮਾਫੀ ਦੀ, ਕਦੇ ਉਹਨੂੰ ਕਹਿ ਦੋ ਕਿ ਇਹਦਾ ਛੱਡਣਾ ਪਿਆ ਜੀ, ਗਲਤਫਹਿਮੀ ਹੋ ਗਈ ਜੀ, ਇਹ ਗੱਲ ਨਹੀਂ ਨਾ ਕਰਿਓ। ਫਿਰ ਜੇ ਹੁਣ ਜੇ ਖੜੇ ਹੋ ਇੱਕ ਠੋਕ ਕੇ ਖੜੇ ਹੋ। ਵੈਸੇ ਤਾਂ ਸਾਰਾ ਪੰਜਾਬ ਜਾਣਦਾ ਹੈ, ਯੂ ਟਰਨ ਮਾਰਨ ਦੀ ਪਹਿਲੇ ਦਿਨ ਤੋਂ ਆਦਤ ਹੈ। ਦੇਖੋ ਜੇ ਇਸ ਇਸ ਕੇਸ ਦੇ ਵਿੱਚ ਕੁਝ ਹੋਊਗਾ, ਜੇ ਮਜੀਠੀਏ ਨੂੰ ਅੰਦਰ ਰੱਖੋਗੇ ਉਹ ਦੇਖਾਂਗੇ, ਉਹ ਸਮਾਂ ਦੱਸੂਗਾ ਵੀ ਕੀ ਕਰਨਾ ਚਾਹੁੰਦੇ ਹੋ, ਕੀ ਡਰਾਮੇ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਮਗਰ ਲਾਉਣਾ ਚਾਹੁੰਦੇ ਹੋ, ਜਾਂ ਫਿਰ ਸੱਚਮੁੱਚ ਹੀ ਚਿੱਟੇ ਨੂੰ ਪੰਜਾਬ ਦੇ ਵਿੱਚੋਂ ਬੰਦ ਕਰਨਾ ਚਾਹੁੰਦੇ ਹੋ।
ਇਹ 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 ਗੱਲਾਂ ਹੁਣ ਲੁਕੀਆਂ ਨਹੀਂ ਹੈਗੀਆਂ। ਰੋਜ਼ ਪੰਜਾਬ ਦੇ ਨੌਜਵਾਨ ਟੀਕੇ ਲਾ ਲਾ ਮਰ ਰਹੇ ਨੇ, ਰੋਜ਼ ਰੋਜ਼ ਮਰਦੇ ਆ। ਹੁਣ ਤਾਂ ਮਜੀਠੀਆ ਜੇਲ੍ਹ ਦੇ ਅੰਦਰ ਵਗ ਜੂਗਾ ਜੇ ਤੁਸੀਂ ਉਹਨੂੰ ਜੇਲ੍ਹ ਕਰ ਦੋਗੇ, ਕਿਉਂਕਿ ਜਿਵੇਂ ਤੁਸੀਂ ਸੁੱਖ ਬਲਾਸ ਢਾਤਾ ਪਹਿਲਾਂ, ਉਹਦੀਆਂ ਇੱਟਾਂ ਪਤਾ ਨਹੀਂ ਕਿਹੜੇ ਪਿੰਡਾਂ 'ਚ ਲਾਤੀਆਂ, ਕਿੱਥੇ ਕੰਮ ਆਈਆਂ ਨੇ। ਵਿੱਚ ਵਿੱਚ ਤਾਂ ਕਹਿੰਦੇ ਸੀ ਕਿ ਸੁੱਖ ਬਲਾਸ ਦੀਆਂ ਇੱਟਾਂ ਨਾਲ ਪਿੰਡਾਂ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਂਗੇ, ਉਹ ਪਤਾ ਨਹੀਂ ਕਿੱਥੇ ਨੇ, ਅੱਜ ਤੱਕ ਸੁੱਖ ਬਲਾਸ ਦੀਆਂ ਇੱਟਾਂ ਨਹੀਂ ਲੱਭੀਆਂ। ਫਿਰ ਸੁਖਬੀਰ ਬਾਦਲ ਨਹੀਂ ਕਦੇ ਜੇਲ੍ਹ ਦੇ ਵਿੱਚ ਦੇਖਿਆ ਕਿ ਉਹ ਜੇਲ੍ਹ ਦੇ ਵਿੱਚ ਬੈਠਾ ਹੈ। ਫਿਰ ਬੇਅਦਬੀ ਦੇ ਦੋਸ਼ੀ ਨਹੀਂ ਜੇਲ੍ਹ ਦੇ ਵਿੱਚ ਦੇਖੇ। ਫਿਰ ਚਿੱਟੇ ਦੇ ਤਸਕਰ ਨਹੀਂ ਅਸੀਂ ਕਦੇ ਜੇਲ੍ਹ ਦੇ ਵਿੱਚ ਬੈਠੇ ਦੇਖੇ। ਜੇਲ੍ਹ ਦੇ ਵਿੱਚ ਕੌਣ ਦੇਖੇ ਨੇ? ਜਾਂ ਤਾਂ ਸਿੱਖਾਂ ਦੇ ਪੁੱਤ ਜਿਹੜੇ ਸਿੱਖੀ ਦੀ ਗੱਲ ਕਰਦੇ ਆ, ਜਾਂ ਜਿਹੜੇ ਇੱਥੇ ਪਾਣੀਆਂ ਦੀ ਗੱਲ ਕਰਦੇ ਆ ਲੱਖੇ ਸਿਧਾਣੇ ਵਰਗੇ, ਜਾਂ ਇੱਥੇ ਠੱਗ ਏਜੰਟਾਂ ਨੂੰ ਜਿਨ੍ਹਾਂ ਨੇ ਫੜਿਆ ਭਾਨੇ ਸਿੱਧੂ ਵਰਗੇ, ਜਾਂ ਇੱਥੇ ਮਰਵਾ ਦਿੱਤੇ ਜਾਂਦੇ ਆ ਜਿਹੜੇ ਪੰਜਾਬ ਦੀ ਗੱਲ ਕਰਦਾ ਸਿੱਧੂ ਮੂਸੇ ਵਾਲੇ ਵਰਗੇ, ਦੀਪ ਸਿੱਧੂ ਵਰਗੇ। ਜੇਲ੍ਹਾਂ 'ਚ ਉਹਨਾਂ ਨੂੰ ਡੱਕ ਰਹੇ ਹੋ ਜਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਆ, ਪਾਣੀਆਂ ਨੂੰ ਬਚਾਉਣਾ ਚਾਹੁੰਦੇ ਆ। ਤੁਸੀਂ ਗੱਲ ਕੀਤੀ ਸੀ ਜੇਲ੍ਹਾਂ 'ਚ ਡੱਕਣ ਦੀ ਚਿੱਟੇ ਦੇ ਵਪਾਰੀਆਂ ਨੂੰ, ਬੇਅਦਬੀ ਦੇ ਦੋਸ਼ੀਆਂ ਨੂੰ, ਪਰ ਜੇਲ੍ਹਾਂ ਦੇ ਵਿੱਚ ਕੌਣ ਨੇ ਇਹ ਸਭ ਨੂੰ ਭਲੀ ਭਾਂਤ ਪਤਾ ਹੈ। ਮੈਂ ਤਾਂ ਇਹ ਲਾਹਨਤ ਪਾਉਣਾ ਨਾ ਲੋਕਾਂ ਤੇ ਜਿਹੜੇ ਅੰਮ੍ਰਿਤ ਛਕ ਕੇ ਵੀ ਅੱਜ ਤੇਰੇ ਪਿੱਛੇ ਲੱਗੇ ਫਿਰਦੇ ਨੇ। ਭਗਵੰਤ ਸਿਆਂ, ਤੇਰੇ ਇੰਨੇ ਕ ਗੁਲਾਮ ਬਣ ਚੁੱਕੇ ਨੇ, ਇੰਨੇ ਕ ਤੇਰੇ ਅੰਦਰ ਖੁੱਭ ਚੁੱਕੇ ਨੇ ਕਿ ਭਗਵੰਤ ਮਾਨ ਤੋਂ ਬਿਨਾਂ ਤਾਂ ਪਤਾ ਹੀ ਨਹੀਂ ਪੰਜਾਬ 'ਚ ਸੂਰਜ ਹੀ ਨਹੀਂ ਚੜ੍ਹਨਾ। ਤੂੰ ਕੀ ਕਰ ਰਿਹਾ ਪੰਜਾਬ ਲਈ ਉਹ ਸਭ ਨੂੰ ਪਤਾ ਹੈ। ਕੱਲੇ ਡਰਾਮੇ ਨੇ, ਕੱਲੇ ਚੁਟਕਲੇ ਨੇ, ਹੋਰ ਕੱਖ ਨਹੀਂ। ਵਿੱਚ ਤਾਂ ਬੁੱਝੜ ਲੋਕਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਸਿਰ ਕਰਜ਼ਾ ਕਿੰਨਾ ਚੜ ਗਿਆ। ਬਸ ਦਸ ਘੰਟੇ ਲਾਈਟ ਛੱਡਤੀ ਜੀ, ਬਾਰਾਂ ਘੰਟੇ ਲਾਈਟ ਛੱਡਤੀ। ਉਹ ਬੁੱਝੜੋ, ਓਏ ਬੁੱਝੜੋ, ਲਾਈਟ ਅੱਠ ਘੰਟੇ ਨਾਲ ਵੀ ਸਾਰ ਲਾਂਗੇ, ਪਰ ਜੇ ਮੁੰਡਾ ਹੀ ਚਿੱਟੇ ਨਾਲ ਮਰ ਗਿਆ ਦੱਸੋ ਫਿਰ ਕੀ ਲਾਈਟਾਂ ਤੋਂ ਕਰਾਉਂਗੇ? ਜੇ ਪੰਜਾਬ ਦੇ ਪੁੱਤ ਹੀ ਚਿੱਟੇ ਨੇ ਖਾ ਲਏ ਫਿਰ ਕੀ ਝੋਨਿਆਂ ਤੋਂ ਕਰਾਉਂਗੇ? ਜੇ ਤੁਹਾਡੇ ਘਰ ਤੁਹਾਡਾ ਪੁੱਤ ਹੀ ਨਾ ਰਿਹਾ ਤੁਸੀਂ ਕੀ ਕਰਾਉਣਾ ਪੈਸਾ? ਇਹ ਸਮਝਿਆ ਕਰੋ, ਇਹ ਸਮਝਿਆ ਕਰੋ ਪੰਜਾਬ ਸਿਰ ਕਿੰਨਾ ਕਰਜ਼ਾ ਚੜ ਗਿਆ, ਪੰਜਾਬ ਅੱਜ ਕਿੱਥੇ ਵਗ ਗਿਆ, ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੋ ਗਿਆ। ਇਹ ਸਮਝਣ ਦੀ ਲੋੜ ਆ, ਸਮੇਂ ਦੀ ਮੁੱਖ ਲੋੜ ਆ। ਪਾਣੀ ਕਿੱਥੇ ਚਲੇ ਗਏ ਸਾਡੇ, ਪਾਣੀ ਸਾਡੇ ਕਿਹਨੂੰ ਦੇ ਦਿੱਤੇ ਗਏ, ਵੇਚ ਦਿੱਤੇ ਗਏ, ਸਾਡੇ ਹੱਕ ਕਿੱਥੇ ਹੈ, ਸਾਡੀ ਕੌਮ ਨਾਲ ਕਿੰਨਾ ਧੱਕਾ ਹੋ ਰਿਹਾ, ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ। ਇਹ ਗੱਲਾਂ ਸਮਝਣ ਦੀਆਂ ਸਮਝਣ ਦੀਆਂ ਨੇ, ਪਰ ਬੁੱਝੜ ਲੋਕਾਂ ਨੂੰ ਕੱਲੀ ਲਾਈਟ ਦਿਖ ਜਾਂਦੀ ਹੈ ਦੋ ਚਾਰ ਘੰਟੇ। ਮੈਂ ਕਹਿਣਾ ਬੰਦੀ ਸਿੰਘਾਂ ਨੂੰ ਬਾਹਰ ਕੱਢੋ, ਅੱਠ ਘੰਟੇ ਦੀ ਥਾਂ ਤੇ ਛੇ ਘੰਟੇ ਲਾਈਟ ਦੇ ਦਿਓ। ਕਰੋ ਕੋਈ ਹਿੰਮਤ, ਹਟਾਓ ਐਨਐਸਏ ਅੰਮ੍ਰਿਤਪਾਲ ਹੋਰਾਂ ਤੋਂ, ਦਿਓ ਸਭ ਪੰਜਾਬ ਨੂੰ ਪੰਜਾਬ ਦੇ ਹੱਕ, ਕਰੋ ਪੰਜਾਬ ਦੇ ਵਿੱਚੋਂ ਚਿੱਟਾ ਬੰਦ, ਲਾਹੋ ਪੰਜਾਬ ਦਾ ਕਰਜ਼ਾ। ਲਾਈਟ ਦਾ ਕੀ ਹੈ ਯਾਰ, ਦੋ ਚਾਰ ਘੰਟੇ ਵੱਧ ਆ ਗਈ ਘੱਟ ਆ ਗਈ।
ਇੱਥੇ ਪ੍ਰਚਾਰ ਲਾਈਟ ਦਾ ਕੀਤਾ ਜਾਂਦਾ। ਉਹ ਉਹਨਾਂ ਲੋਕਾਂ ਵੱਲੋਂ ਜਿਹੜੀ ਕੌਮ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਸਿੱਟਿਆ ਹੋਇਆ ਹੈ, ਉਸੇ ਕੌਮ ਦੇ ਲੋਕ ਗਾਤਰੇ ਪਾ ਕੇ ਦਾੜ੍ਹੇ ਪ੍ਰਕਾਸ਼ ਕਰਕੇ ਝਾੜੂ ਦਾ ਪ੍ਰਚਾਰ ਕਰਦੇ ਨੇ। ਲਾਹਨਤਾਂ ਨੇ ਯਾਰ ਇਹੋ ਜੀ ਤੁਹਾਡੀ ਸਿੱਖੀ ਤੇ, ਉਹ ਤੁਸੀਂ ਸਿੱਖ ਕਹਾਉਣ ਦੇ ਲਾਇਕ ਹੈ ਨਹੀਂ। ਇਸ ਕਰਕੇ ਪੰਜਾਬੀਓ ਸਮਝਣ ਦੀ ਲੋੜ ਹੈ, ਆ ਜੇ ਮਜੀਠੀਆ ਫਿਰਿਆ ਜਾਂ ਤਾਂ ਇਹ ਡਰਾਮੇ ਨਿਕਲਣਗੇ, ਜਾਂ ਇਹ ਸਿਰਫ ਵੋਟਾਂ ਲੈਣ ਦਾ ਸਿਸਟਮ ਹੈ। ਜੇ ਫੜੀ ਹੈ ਤਾਂ ਫਿਰ ਠੋਕ ਕੇ ਕਾਰਵਾਈ ਕਰ ਦੋ, ਪੂਰਾ ਪੰਜਾਬ ਭਗਵੰਤ ਸਿੰਘ ਤੇਰੇ ਨਾਲ ਹੈ। ਹਾਂਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗੱਲ ਚਿੱਟੇ ਦੇ ਵਪਾਰੀਆਂ ਤੇ ਕਰਦੇ ਆਂ ਤੇ ਪੰਜਾਬ ਦੇ ਵਿੱਚ ਜੋ ਚਿੱਟਾ ਨਸ਼ਾ ਵਿਕ ਰਿਹਾ ਉਹ ਤੇ ਕੋਈ ਠੱਲ ਨਹੀਂ ਪੈ ਰਹੀ। ਡਰਾਮੇ ਸਰਕਾਰ ਬਹੁਤ ਕਰ ਰਹੀ ਹੈ, ਗਰੀਬਾਂ ਦੇ ਘਰ ਬਹੁਤ ਢਾਹ ਰਹੀ ਹੈ, ਪਰ ਜਿਵੇਂ ਨੌਜਵਾਨ ਪਹਿਲਾਂ ਟੀਕੇ ਲਾ ਕੇ ਮਰਦੇ ਸੀ ਉਸੇ ਤਰ੍ਹਾਂ ਹੁਣ ਮਰ ਰਹੇ ਨੇ, ਜ਼ਿਆਦਾ ਕੋਈ ਫਰਕ ਨਹੀਂ ਹੈਗਾ। ਕਿਉਂਕਿ ਪਹਿਲਾਂ ਮਜੀਠੀਏ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਮਜੀਠੀਆ ਚਿੱਟੇ ਦਾ ਤਸਕਰ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਤੇ ਇਹਨਾਂ ਦੇ ਪ੍ਰਧਾਨ ਤੱਕ ਤੇ ਉਦੋਂ ਬਾਅਦ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀਵਾਲ ਤੱਕ, ਇਹ ਬੋਰਡ ਪੰਜਾਬ ਦੇ ਵਿੱਚ ਲਾਏ ਸੀ। ਪਰ ਮਜੀਠੀਏ ਨੇ ਉਦੋਂ ਬਾਅਦ ਚਲੋ ਆਪਣਾ ਕੇਸ ਲੜਿਆ, ਕੁਝ ਵੀ ਲੜਿਆ, ਕੇਜਰੀਵਾਲ ਸਾਹਿਬ ਨੇ ਜਿਹੜੇ ਉਹ ਮਾਫੀ ਮੰਗ ਗਏ, ਕਿਉਂਕਿ ਮਾਫੀ ਮੰਗ ਮਹਿਕਮਾ ਹੈ। ਤੇ ਮੈਂ ਹੁਣ ਇਹੀ ਗੱਲ ਕਹਿਣ ਲੱਗਿਆ ਕਿ ਮਜੀਠੀਆ ਹੁਣ ਚੱਕ ਤਾਂ ਲਿਆ ਭਗਵੰਤ ਮਾਨ ਸਾਹਿਬ, ਚੱਕ ਲਿਆ। ਦੇਖੋ ਜੇ ਉਹ ਦੋਸ਼ੀ ਹੈ ਤਾਂ ਤੁਸੀਂ ਚੱਕ ਲਿਆ ਤੇ ਕਾਰਵਾਈ ਕੀਤੀ ਤਾਂ ਬਹੁਤ ਤੁਹਾਡਾ ਧੰਨਵਾਦ ਹੈ, ਪਰ ਜੇ ਹੁਣ ਚੱਕਿਆ ਤਾਂ ਉਹਨੂੰ ਠੋਕ ਕੇ ਸਾਹ ਲਿਓ, ਉਹਦੇ ਸੰਬੰਧੀ ਜਿਹੜੇ ਤੁਹਾਡੇ ਕੋਲੇ ਪ੍ਰੂਫ ਨੇ ਉਹਨੂੰ ਫਸਾ ਕੇ ਸਾਹ ਲਿਓ, ਉਹਦਾ ਘਰ ਢਾਹ ਕੇ ਸਾਹ ਲਿਓ। ਐਵੇਂ ਫਿਰ ਬਾਅਦ ਦੇ ਵਿੱਚ ਮਾਫੀਆਂ ਜਾਂ ਨਾ ਮੰਗੀ ਜਾਇਓ ਜੀ, ਹੱਥ ਤਾਂ ਐ ਹੋ ਗਿਆ ਜੀ, ਸਾਥੋਂ ਗਲਤਫਹਿਮੀ ਹੋ ਗਈ, ਜਿਵੇਂ ਪਹਿਲਾਂ ਤੁਹਾਡੇ ਕੇਜਰੀਵਾਲ ਨੇ ਮੰਗੀ ਆ ਦਿੱਲੀ।